ਬੀਤੀ ਦਿਨੀ ਮਰਹੂਮ ਪੰਜਾਬੀ ਗਾਇਕ ਰਾਜਵੀਰ ਜਵੰਦਾ ਦਾ ਅੰਤਿਮ ਸੰਸਕਾਰ ਕੀਤਾ ਗਿਆ, ਜਿਸ ਤੋਂ ਬਾਅਦ ਅੱਜ ਰਾਜਵੀਰ ਜਵੰਦਾ ਦੇ ਫੁੱਲ ਚੁਗੇ ਗਏ ਅਤੇ ਅੱਜ ਹੀ ਸ਼੍ਰੀ ਕੀਰਤਪੁਰ ਸਾਹਿਬ ਦੇ ਵਿੱਚ ਫੁੱਲ ਧਾਰੇ ਜਾਣਗੇ। ਫੁੱਲਾਂ ਦੀ ਰਸਮ ਦੌਰਾਨ ਗਾਇਕ ਕੰਵਰ ਗਰੇਵਾਲ, ਕੁਲਵਿੰਦਰ ਬਿੱਲਾ ਸਮੇਤ ਮਿਊਜ਼ਿਕ ਇੰਡਸਟਰੀ ਦੇ ਸਿਤਾਰੇ ਵੀ ਮੌਜੂਦ ਰਹੇ। ਉੱਥੇ ਹੀ ਪਰਿਵਾਰਕ ਮੈਂਬਰਾਂ ਦਾ ਕੋਈ ਬਿਆਨ ਤਾਂ ਸਾਹਮਣੇ ਨਹੀਂ ਆਇਆ, ਪਰ ਪਰਿਵਾਰਕ ਮੈਂਬਰ ਹਲੇ ਵੀ ਸਦਮੇ ਦੇ ਵਿੱਚ ਨੇ ਅਤੇ ਫੁੱਲ ਚੁਗਦੇ ਸਮੇਂ ਉਹਨਾਂ ਦੀ ਵੀ ਭੁੱਬ ਨਿਕਲ ਗਈ। ਉੱਥੇ ਹੀ ਪਿੰਡ ਦੇ ਸਰਪੰਚ ਨੇ ਜਾਣਕਾਰੀ ਅ, ਸਾਂਝੀ ਕੀਤੀ ਗਈ ਹੈ ਕਿ ਅੱਜ ਹੀ ਜਿਹੜੇ ਕਿ ਰਾਜਵੀਰ ਜਵੰਦਾ ਦੇ ਫੁੱਲ ਕੀਰਤਪੁਰ ਸਾਹਿਬ ਧਾਰੇ ਜਾਣਗੇ।
ਚੁੱਕਣ ਦੀ ਅ, ਰਸਮ ਹੈ ਉਹ ਪੂਰੀ ਕੀਤੀ ਗਈ ਤੇ ਅ, ਭੋਗ ਸਰ ਕਦੋਂ ਦਾ ਰੱਖਿਆ ਗਿਆ?
ਭੋਗ ਸ਼ੁੱਕਰਵਾਰ ਸਤਾਰਾਂ ਤਰੀਕ ਦਾ ਭੋਗ ਰੱਖਿਆ ਗਿਆ ਪਿੰਡ ਤੇ ਫੁੱਲਾਂ ਦੀ ਰਸਮ ਕਰ ਚੁੱਕੇ ਹਾਂ।
ਜੀ।
ਹੁਣ ਕੀਰਤਪੁਰ ਸਾਹਿਬ ਅਸਥ ਪਾਉਣ ਜਾਵਾਂਗੇ।
ਕਿੰਨੀ ਕੁ ਦੇਰ ਤੱਕ ਇਹ?
ਬਸ ਹੋਰ ਅੱਧੇ ਪੌਣੇ ਘੰਟੇ ਤੱਕ ਕੀਰਤਪੁਰ ਸਾਹਿਬ ਨੂੰ ਜਾਵਾਂਗੇ ਅਸੀਂ ਪਾਉਣ। ਹਾਂਜੀ,
ਅੱਛਾ ਸਰ, ਜਿਹੜੀਆਂ ਰਸਮਾਂ ਨੇ ਉਹ ਵੀ ਕੀਤੀਆਂ ਗਈਆਂ ਨੇ, ਖਾਸ ਕਰ ਅ, ਇੱਕ ਪਰਿਵਾਰ ਦੇ ਵੱਲੋਂ ਇਹ ਜ਼ਰੂਰ ਕਿਹਾ ਜਾ ਰਿਹਾ ਕਿ ਇਹ ਜਿਹੜਾ ਯਾਦ ਕੀਤਾ ਜਾ ਰਿਹਾ, ਨਮਨ ਕੀਤਾ ਜਾ ਰਿਹਾ ਹੈ, ਆਮ ਲੋਕਾਂ ਨੂੰ ਕੀ ਸੁਨੇਹਾ?
ਇਹੀ ਆ ਜੀ ਵੀ ਬਸ ਉਹਦੀ ਰੂਹ ਦੀ ਸ਼ਾਂਤੀ ਲਈ ਅਰਦਾਸ ਬੇਨਤੀ ਕਰਨ, ਜਿੱਥੇ ਵੀ ਸਾਡਾ ਭਰਾ ਹੋਵੇ ਆਪਣੇ ਚਰਨਾਂ 'ਚ ਜਗ੍ਹਾ ਮਿਲੇ, ਇਹੀ ਬੇਨਤੀ।
ਤੇ ਜਿਹੜਾ ਉਸਦੇ ਅੰਤਿਮ ਅਰਦਾਸ ਹੈਗੀ ਸਤਾਰਾਂ ਅਕਤੂਬਰ ਨੂੰ, ਇੱਥੇ ਪਿੰਡ 'ਚ ਹੀ ਕਰਾਈ ਜਾਏਗੀ?
ਸਰਪੰਚ ਸਾਹਿਬ।
ਪਿੰਡ 'ਚ ਹੀ ਇੱਥੇ ਕਰਾਈ ਜਾਏਗੀ ਸਤਾਰਾਂ ਤਰੀਕ ਨੂੰ।
ਅਖੰਡ ਪਾਠ ਸਾਹਿਬ ਕਦੋਂ ਰੱਖਿਆ ਗਿਆ ਜੀ?
ਅੱਜ ਸਹਿਜ ਪਾਠ ਸਾਹਿਬ ਪ੍ਰਕਾਸ਼ ਕਰ ਦਿੱਤੇ ਗਏ ਨੇ। ਹਾਂਜੀ।
ਠੀਕ ਹੈ, ਠੀਕ ਹੈ। ਬਹੁਤ।
ਸੋ ਦੱਸ ਦਈਏ ਕਿ ਰਾਜਵੀਰ ਜਵੰਦਾ ਦੀ ਸਿਹਤਯਾਬੀ ਦੇ ਵਾਸਤੇ ਲੱਖਾਂ ਕਰੋੜਾਂ ਲੋਕਾਂ ਨੇ ਅਰਦਾਸਾਂ ਕੀਤੀਆਂ, ਪਰ ਅਰਦਾਸਾਂ ਰਾਜਵੀਰ ਜਵੰਦਾ ਨੂੰ ਨਹੀਂ ਲੱਗੀਆਂ ਤੇ ਉਹਨਾਂ ਦਾ ਜਿਹੜਾ ਦੇਹਾਂਤ ਹੋ ਗਿਆ ਤੇ ਅੰਤਿਮ ਸੰਸਕਾਰ ਕਰਨ ਤੋਂ ਬਾਅਦ ਅੱਜ ਫੁੱਲ ਚੁਗਣ ਦੀ ਰਸਮ ਅਦਾ ਕੀਤੀ ਗਈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।